ਓ ਵਾਹਿਗੁਰੂ ਸੱਚਾ ਪਾਤਸ਼ਾਹ।
ਚਾਚਾ, ਕੀ ਗੱਲ ਹੋ ਗਈ, ਲੇਟ ਹੋ ਗਿਆ ਅੱਜ, 11 ਵੱਜ ਗਏ ਆ।
ਯਾਰ, ਉਹ ਤਾਇਆ ਮੱਘਰ ਸਿਉਂ ਸੀ ਨਾ ਆਪਣੇ ਸ਼ਰੀਕੇ ਚੋਂ।
ਹਾਂ।
ਉਹ ਮਰ ਗਿਆ ਸੀ ਤੇ ਅੱਜ ਉਹਦਾ ਨਾ ਚੌਥਾ ਸੀ ਤੇ ਉਹਦੇ ਅਸਤ ਚੁਗਦੇ ਸੀ, ਫੁੱਲ ਚੁਗਣ ਗਏ ਸੀ, ਤਾਂ ਕਰਕੇ ਲੇਟ ਹੋ ਗਿਆ ਥੋੜ੍ਹਾ ਜਿਹਾ।
ਮੈਂ ਸੁਣਿਆ ਮੋਟਰ ਤੇ ਫਾਹਾ ਲੈ ਲਿਆ ਸੀ ਉਹਨੇ ਯਾਰ।
ਆਹੋ, ਉਹ ਨਾ ਕਰਜ਼ਾ ਕੁਰਜ਼ਾ ਕਹਿੰਦੇ ਵਾਹਵਾ ਸਿਰ ਹੋ ਗਿਆ ਸੀ।
ਮੈਨੂੰ ਅਜੇ 2 ਦਿਨ ਹੋਏ ਇੱਥੇ ਟੱਕਰਿਆ ਯਾਰ।
ਉਹ ਜਦੋਂ ਫਾਹਾ ਲੈਣਾ, ਹੁਣ ਬੰਦੇ ਦਾ ਪਤਾ ਥੋੜ੍ਹਾ ਲੱਗਦਾ ਤੇ ਓਦਣ
ਕਹਿੰਦਾ ਏਦਾਂ ਸੁਣਿਆ ਸੀ, ਕਹਿੰਦਾ ਸੀ ਨੱਕ ਨਹੀਂ ਰਹਿੰਦਾ ਬੰਦੇ ਦਾ, ਏਦਾਂ ਗੱਲਾਂ।
ਉਹ ਯਾਰ, ਮੈਨੂੰ ਤੇ ਇਹ ਮਾਰ ਗਿਆ, ਸੱਚ ਸਹੀ ਗੱਲ ਆ ਇਹ ਗੱਲ, ਪਹਿਲੋਂ ਬਥੇਰਾ ਕਰਦੇ ਰਹੇ। ਉਹ ਪੈਲੀ ਹੈਗੀ 3-4 ਕਿੱਲੇ, ਹਨਾ? ਹਾਂ। ਚੰਗਾ ਭਲਾ ਰੋਟੀ ਪਾਣੀ ਖਾਂਦਾ ਸੀ। ਹੁਣ ਲਾ ਲਾ ਵੀ ਉਹ ਲਾਗੇ ਕਿ ਨਹੀਂ ਭੇਜੇ ਹੋਣੀ ਆ। ਹਾਂ। ਉਹਨਾਂ ਦੀ ਪੈਲੀ ਹੈਗੀ ਚੰਗੀ ਤੇ ਨਾਲੇ ਬਾਹਰ ਬੂਰ ਵੀ ਵਾਹਵਾ ਗਏ ਆ ਉਹ ਬੰਦੇ।
ਠੀਕ ਆ।
ਤੇ ਉਹ ਨਾ ਉਹਨਾਂ ਨੇ ਬਣਾ ਲਈ ਕੋਠੀ।
ਠੀਕ ਆ।
ਕੋਠੀ ਬਣਾ ਲਈ, ਉੱਤੇ ਰੱਖ ਲਿਆ ਬਾਜ। ਇਹ ਤਾਇਆ ਜਿਹੜਾ ਮੱਘਰ ਸਿਉਂ ਸੀ, ਇਹ ਵੇਖੇ ਮੇਰਾ ਨੱਕ ਨਹੀਂ ਰਹਿੰਦਾ, ਮੈਂ ਉੱਤੇ, ਜੇ ਉਹਨਾਂ ਬਾਜ ਬਣਾਇਆ ਵਾ, ਮੈਂ ਜਹਾਜ਼ ਲਾਉਣਾ। ਹੁਣ 3 ਕਿੱਲਿਆਂ ਚ ਯਾਰ ਕੀ ਬਣਦਾ, ਹਨਾ?
ਕਿੱਲਿਆਂ ਚੋਂ ਰੋਟੀ ਮਸਾਂ ਜੁੜਦੀ ਹੁਣ।
ਆਹ, ਇਹਨਾਂ ਚੁੱਕਿਆ ਕਰਜ਼ਾ। ਕਰਜ਼ਾ ਚੁੱਕ ਕੇ ਕੋਠੀ ਬਣਾ ਲਈ, ਉੱਤੇ ਬਾਜ ਲਾ ਲਿਆ, ਠੀਕ ਆ, ਉਹ ਕਰਜ਼ਾ ਫਿਰ ਚੜ੍ਹਨਾ 3 ਕਿੱਲਿਆਂ ਦੀ। ਉਹ ਮੁੜ ਕੇ ਨਾ ਸਾਲ ਸਾਲ ਬਾਅਦ ਇਹ ਬੇਬੇ ਬਾਪੂ ਵੀ ਇਹਦਾ ਮਰ ਗਿਆ।
ਠੀਕ ਆ।
ਉਹ ਫੇਰ ਉਹਦਾ ਜਦੋਂ ਭੋਗ ਭਾਗ ਸੀ, ਕਹਿੰਦਾ ਮੇਰਾ ਨੱਕ ਨਹੀਂ ਰਹਿੰਦਾ, ਜਲੇਬੀਆਂ ਪਾਈਆਂ, ਬਹੁਤ ਕੁਛ ਜਾਣੀ ਕਿ ਬੇਬੇ ਬਾਪੂ ਦੇ ਭੋਗਾਂ ਤੇ ਕੀਤਾ, ਉਹ ਡੈਥ ਵੀ ਹੋਈ। ਉਹ ਵੀ ਤੈਨੂੰ ਪਤਾ ਕਰਜ਼ਾ ਚੁੱਕਣਾ ਹੀ ਸੀ।
ਉਹ ਵੀ ਕਰਜ਼ਾ।
ਉਦੋਂ ਵੀ ਕਹਿੰਦੇ ਕੁਛ ਥੋੜ੍ਹੀ ਬਹੁਤੀ ਵਿਕ ਗਈ ਪੈਲੀ। ਵਿਕ ਗਈ ਪੈਲੀ ਤੇ ਮੁੜ ਕੇ ਕਹਿੰਦੇ ਵੀ ਕੁੜੀ ਦਾ ਵਿਆਹ ਆ ਗਿਆ, ਕੁੜੀ ਦਾ ਵਿਆਹ ਕੀਤਾ।
ਵਿਆਹ ਤੇ ਕਰਜ਼ਾ ਚੜ੍ਹ ਗਿਆ।
ਫੇਰ ਕਰਜ਼ਾ ਲੈ ਲਿਆ, ਕਹਿੰਦਾ ਮੇਰਾ ਨੱਕ ਨਹੀਂ ਰਹਿੰਦਾ। ਮੈਂ ਜਿੰਨਾ ਚਿਰ ਕੁੜੀ ਦਾ ਵਿਆਹ ਨਾ ਕਰਾਂ, ਚੰਗੇ ਧੂਮ ਧਾਮ ਨਾਲ, ਮੇਰਾ ਸ਼ਰੀਕੇ 'ਚ ਨੱਕ ਨਹੀਂ ਰਹਿਣਾ। ਉਹ ਜਦੋਂ ਨਾ ਵਿਆਹ ਕੀਤਾ ਕੁੜੀ ਦਾ, ਤੇ ਗੱਡੀ ਦਿੱਤੀ, ਪੈਲਸ ਵੀ ਚੰਗਾ ਦਿੱਤਾ ਉਹਨੂੰ, ਮਹਿੰਗੇ ਤੋਂ ਮਹਿੰਗਾ ਪੈਲਸ ਕੀਤਾ।
ਠੀਕ ਆ।
ਤੇ ਗੱਡੀ ਵੀ ਮਹਿੰਗੀ ਤੋਂ ਮਹਿੰਗੀ ਦਿੱਤੀ, ਫੇਰ ਖਾਣਾ ਦਾਣਾ ਇੰਨਾ ਸੀ, ਤੂੰ ਵੀ ਗਿਆ ਸੀ ਤੇ ਤੇਰੇ ਬਾਪੂ ਗਿਆ ਸੀ। ਉਹ ਨਾ ਚੰਗਾ ਦਿੱਤਾ ਤੇ ਫੇਰ ਉਹ ਵੀ ਕਰਜ਼ਾ ਚੜ੍ਹ ਗਿਆ, ਉਹ ਜ਼ਮੀਨ ਜਮੂਨ ਵਿਕ ਗਈ।
ਜ਼ਮੀਨ ਵਿਕ ਗਈ।
ਤੇ ਉਦੋਂ ਕਹਿੰਦਾ ਮੇਰਾ ਨੱਕ ਨਹੀਂ ਰਹਿੰਦਾ। ਤੇ ਆਕੜ ਵੀ ਕਹਿੰਦਾ ਵਾਹਵਾ ਰੱਖਦਾ ਸੀ, ਕਿੱਲਾ ਆ ਜੱਟ ਦੇ, ਉਹ ਆ ਧੌਣ 'ਚ ਕਿੱਲਾ ਵਾ, ਕਿੱਲੇ ਵੀ ਸਾਨੂੰ ਮਾਰ ਪੈਂਦੇ, ਨੱਕ ਕਿੱਲਾ ਆਕੜੇ ਸਾਨੂੰ ਨਾ ਲੈ ਬੈਠੀ ਆ। ਉਹ ਮੁੜ ਕੇ ਮੁੰਡਾ ਬਾਹਰ ਕਹਿੰਦਾ ਅਮਰੀਕਾ ਮੁੰਡਾ ਘੱਲਣਾ ਯਾਰ।
ਉਹ ਵੀ ਕਹਿੰਦੇ ਏਜੰਟਾਂ ਦੇ ਤਾਂ ਧੱਕੇ ਚੜ੍ਹ ਗਿਆ ਸੀ ਉਹ।
ਆਹੋ, ਏਜੰਟਾਂ ਨੇ ਘੱਲਿਆ ਕੋਲੇ ਬਰਨਾਮਾ ਦੇ ਜੰਗਲਾਂ ਜੁੰਗਲਾਂ 'ਚ ਮੋੜਤਾ, 40 ਲੱਖ ਉਹ ਮਰ ਗਿਆ।
ਠੀਕ ਆ।
ਹੁਣ ਪੈਲੀ ਸਾਰੀ ਵਿਕ ਗਈ, ਕਰਜ਼ਾ ਬਹੁਤ ਸੀ। ਤੇ ਇੱਥੇ ਫਾਹਾ ਲੈ ਕੇ ਮਰ ਗਿਆ। ਤੇ ਉਹ ਅੱਜ ਨਾ ਚੌਥਾ ਸੀ ਤੇ ਉਹਦੇ ਨਾਲ ਅਸਤ ਚੁਗਣ ਗਿਆ ਤੇ ਮੈਂ ਕਿਹਾ ਯਾਰ, ਇਹ ਨਾ ਸਾਰੀ ਉਮਰ ਕਹਿੰਦਾ ਰਿਹਾ ਵੀ ਮੈਂ ਉਹ ਕੰਮ ਕਰਨਾ, ਕੁੜੀ ਦਾ ਵਿਆਹ ਕੀਤਾ, ਜੇ ਚੰਗਾ ਨਾ ਕਰਾਂ ਮੇਰਾ ਨੱਕ ਨਹੀਂ ਰਹਿੰਦਾ, ਬੇਬੇ ਬਾਪੂ ਦੇ ਭੋਗਾਂ ਤੇ ਮੇਰਾ ਨੱਕ ਨਹੀਂ ਰਹਿੰਦਾ। ਹੈਂ? ਹੋਰ ਤੈਨੂੰ ਪਤਾ ਕੋਠੀ ਬਣਾਈ, ਮੇਰਾ ਨੱਕ ਨਹੀਂ ਰਹਿੰਦਾ। ਮੈਂ ਜਦੋਂ ਨਾ ਅਸਤ ਚੁਗਣ ਗਿਆ, ਮੇਰੇ ਮਨ ਦੀ ਰੀਝ ਸੀ, ਮੈਂ ਕਿਹਾ ਇਹਨੇ ਤੇਰਾ ਸਾਰੀ ਉਮਰ ਕਹਿੰਦਾ ਰਿਹਾ ਨਾ, ਮੇਰਾ ਨੱਕ ਨਹੀਂ ਰਹਿੰਦਾ, ਨੱਕ ਨਹੀਂ ਰਹਿੰਦਾ, ਮੈਂ ਵੇਖਣਾ। ਜਦੋਂ ਮੈਂ ਫੁੱਲ ਚੁਗਣ ਡਿਆ ਸੀ ਨਾ, ਨੱਕ ਲੱਭਦਾ ਰਿਹਾ, ਮੈਨੂੰ ਨੱਕ ਨਹੀਂ ਲੱਭਾ। ਉਹ ਬਣ ਗਿਆ ਯਾਰ, ਕਹਿ ਸਵਾਹ ਬਣ ਗਿਆ। ਮੈਂ ਕਿਹਾ ਜਿਹੜਾ ਸਾਰੀ ਉਮਰ ਕਹਿੰਦਾ ਰਿਹਾ ਮੇਰਾ ਨੱਕ ਨਹੀਂ ਰਹਿੰਦਾ, ਉਹ ਵੇਖ ਤੇ ਲਵਾਂ ਨੱਕ, ਉਹ ਸਾਰਾ ਸਵਾਹ ਬਣ ਕੇ ਗਿਆ। ਫੇਰ ਮੈਂ ਕਹਿੰਦਾ ਹੁੰਦਾ ਧੌਣ 'ਚ ਕਿੱਲਾ, ਉਹ ਮੈਂ ਕਿੱਲਾ ਲੱਭਦਾ ਰਿਹਾ, ਕਿੱਲਾ ਵੀ ਨਹੀਂ ਲੱਭਾ।
ਆਕੜ ਬਈ, ਆਪਣੇ ਆਪ ਨੂੰ ਆਕੜ, ਮੈਂ ਉੱਥੋਂ ਆਕੜ ਉਕੜ ਦਾ, ਮੈਂ ਸਭ ਕੁਝ ਸਵਾਹ ਹੋਇਆ ਪਿਆ, ਢੇਰੀ ਆਈ ਤਾਂ ਚੁੱਕ ਕੇ ਹੀ ਲਾ ਦੇ। ਉਹ ਸਾਡੇ ਨੱਕਾਂ ਨੇ ਸਾਨੂੰ ਮਾਰ ਲਿਆ, ਉਹ ਸਾਡੀ ਆਕੜ ਨੇ ਮਾਰ ਲਿਆ, ਉਹ ਸਵਾਹ ਹੋ ਕੇ ਬੈਠਾ। ਉਹ ਨਾ ਕਰੋ ਓਏ ਆਕੜ, ਨਾ ਕਰੋ, ਨਾ ਕਰੋ, ਨਹੀਂ ਮੇਰੇ ਤਾਏ ਮੱਘਰ ਵਾਂਗੂ ਹੋਣੀ ਆ ਉਹ ਤੁਹਾਡੇ ਨਾਲ। ਬਸ ਕਰੋ, ਬਸ ਕਰੋ, ਸਾਦਾ ਖਾਓ ਯਾਰ।